ਮੇਰਾ ਨਾਮ ਕ੍ਰਿਸ਼ਨ ਲਾਲ ਬੱਤਰਾ, ਸੁਪੁੱਤਰ ਸ਼੍ਰੀ ਮੁਨਸ਼ੀ ਰਾਮ ਬੱਤਰਾ, ਵਾਸੀ ਨਿਊ ਬਾਵਾ ਕਲੋਨੀ, ਗਲੀ ਨੰਬਰ ਇੱਕ, ਮਕਾਨ ਨੰਬਰ ਅੱਠ।
ਕੀ ਵਾਰਦਾਤ ਹੋਈ ਤੁਹਾਡੇ ਨਾਲ?
ਵਾਰਦਾਤ ਜੀ ਮੇਰੀ ਜੀ ਇੱਕ ਦੁਕਾਨ ਹੈਗੀ ਅਬੋਹਰ ਰੋਡ 'ਤੇ, ਉਹਦੇ 'ਤੇ ਜੀ ਸਖੀਜਾ ਟੈਲੀਕਾਮ ਮੋਬਾਈਲਾਂ ਦਾ ਕੰਮ ਕਰਦਾ, ਉਹਨੂੰ ਮੈਂ ਕਿਰਾਏ 'ਤੇ ਮੁੱਕ ਦੁਕਾਨ ਦਿੱਤੀ ਹੋਈ ਹੈ ਜੀ। ਮੈਂ ਸੱਤ ਤਰੀਕ ਨੂੰ ਉਸ ਦੁਕਾਨ ਤੋਂ ਕਿਰਾਇਆ ਲੈਣ ਵਾਸਤੇ ਗਿਆ ਅਤੇ ਦੁਕਾਨ ਦੇ ਅੱਗੇ ਨਾ ਇੱਕ ਮੁੰਡਾ ਖੜ੍ਹਾ ਸੀ ਮੋਟਰਸਾਈਕਲ 'ਤੇ। ਉਸ ਮੁੰਡੇ ਨੇ ਮੇਰੇ ਫੈਮਿਲੀ ਬਾਰੇ ਸਾਰੀ ਉਹਨੂੰ ਜਾਣਕਾਰੀ ਸੀ, ਮੇਰੇ ਨਾਲ ਉਹ ਗੱਲਾਂ ਕਰਦਾ ਰਿਹਾ, ਕੀ ਹਾਲ ਆ। ਅਤੇ ਮੈਂ ਅੰਦਰੋਂ ਕਿਰਾਇਆ ਲੈਣ ਵਾਸਤੇ ਗਿਆ, ਮੇਰੇ ਨਾਲ ਅੰਦਰ ਕਿਰਾਇਆ ਲੈਣ ਵਾਸਤੇ ਵੀ ਗਿਆ। ਮੈਂ ਪੈਸੇ ਲਿਆ ਉਹਨਾਂ ਕੋਲ, ਕਿਰਾਇਆ ਲਿਆ ਜੀ ਤਰਾ ਤਰਾਸੀ ਸੌ ਰੁਪਈਆ। ਮੈਂ ਕਿਰਾਇਆ ਲੈ ਕੇ ਆਪਦੇ ਪਰਸ 'ਚ ਪਾ ਲਿਆ। ਉਹ ਤੋਂ ਬਾਅਦ ਮੈਂ ਬਾਹਰ ਆ ਗਿਆ। ਬਾਹਰ ਆ ਕੇ ਮੈਨੂੰ ਕਹਿੰਦਾ ਜੀ ਤੁਹਾਡੀ ਮਿਸਿਸ ਦੀ ਡੈਥ ਹੋਈ ਨੂੰ ਕਿੰਨਾ ਚਿਰ ਹੋ ਗਿਆ? ਮੈਂ ਉਹਨੂੰ ਦੱਸਿਆ, ਮੈਂ ਕਿਹਾ ਜੀ ਉਹਨੂੰ ਤਿੰਨ ਚਾਰ ਸਾਲ ਹੋ ਗਏ। ਕਹਿੰਦਾ ਤੁਹਾਡੀਆਂ ਬੇਟੀਆਂ ਸੌਖੀਆਂ ਤਿੰਨੇ, ਤੁਸੀਂ ਰੋਟੀ ਬੇਟੀਆਂ ਕੋਲੋਂ ਖਾਂਦੇ ਹੋ? ਮੈਂ ਕਿਹਾ ਨਹੀਂ ਜੀ, ਮੈਂ ਰੋਟੀ ਨਾ ਆਪਦੀ ਬੀਬੀ ਵੱਖਰੀ ਲਾਈ ਹੈ, ਮੈਂ ਉੱਥੋਂ ਖਾਂਦਾ, ਮੈਂ ਬੇਟੀਆਂ ਕੋਲੋਂ ਨਹੀਂ ਖਾਂਦਾ। ਇਹ ਮੈਂ ਉਹਦੇ ਨਾਲ ਗੱਲ ਕੀਤੀ ਹੈ। ਮੈਨੂੰ ਕਹਿੰਦਾ ਜੀ ਮੈਂ ਇੱਕ ਇੱਥੇ ਪਲਾਟ ਲਿਆ ਅਤੇ ਕਿਰਪਾ ਕਰਕੇ ਮੈਨੂੰ ਪਲਾਟ ਬਾਰੇ ਦੱਸੋ ਵੀ ਮੈਨੂੰ ਪਲਾਟ ਫਾਇਦਾ ਹੋਊਗਾ ਕਿ ਨਹੀਂ ਹੋਊਗਾ। ਮੈਂ ਕਿਹਾ ਯਾਰ ਅੱਜ ਨਹੀਂ, ਅੱਜ ਮੇਰਾ ਮੂਡ ਨਹੀਂ ਹੈਗਾ, ਤੈਨੂੰ ਕੱਲ੍ਹ ਚੱਲੂੰਗਾ। ਮੈਨੂੰ ਕਹਿੰਦਾ ਅੰਕਲ ਜੀ ਮੇਰੀ ਮਦਦ ਕਰੋ, ਮੇਰਾ ਇੱਕ ਵਾਰੀ ਪਲਾਟ ਤਾਂ ਵੇਖ ਆਓ, ਨੇੜੇ ਹੀ ਹੈ ਪਲਾਟ। ਮੈਂ ਜੀ ਉਹਦੀਆਂ ਗੱਲਾਂ 'ਚ ਆ ਗਿਆ ਅਤੇ ਮੈਂ ਜੀ ਉਹ ਹਬੋ ਪਲਾਟ ਲੈਣ ਵਾਸਤੇ ਉਹਦੇ ਨਾਲ ਮੋਟਰਸਾਈਕਲ 'ਤੇ ਬਹਿ ਗਿਆ। ਉਸ ਬੰਦੇ ਨੇ ਮੋਟਰਸਾਈਕਲ ਜੀ ਅਬੋਹਰ ਰੋਡ 'ਤੇ ਲੈ ਗਿਆ। ਅਬੋਹਰ ਰੋਡ ਤੋਂ ਜੀ ਉਹਨੇ ਮੋਟਰਸਾਈਕਲ ਤੇਜ਼ ਕਰ ਲਿਆ, ਸਪੀਡ ਉਹਦੀ ਅੱਸੀ ਦੀ ਹੋਊਗੀ ਜੀ। ਮੈਨੂੰ ਰਾਹ 'ਚ ਕਹਿੰਦਾ ਜੀ ਮੈਂ ਤਾਂ ਹੈਗਾ ਸਮੈਕੀਆ, ਮੈਂ ਮਾਰ ਦੂੰ ਤੈਨੂੰ। ਅਤੇ ਜਦੋਂ ਇੰਨੀ ਗੱਲ ਕੀਤੀ, ਮੋਟਰਸਾਈਕਲ ਉਹਨੇ ਤੇਜ਼ ਕਰ ਲਿਆ। ਕਹਿੰਦਾ ਜੇ ਛਾਲ ਮਾਰੇਗਾ ਤੇਰੀ ਲੱਤ ਬਾਂਹ ਟੁੱਟ ਜੂਗੀ। ਮੈਂ ਸੋਚਿਆ ਮਨਾ ਲੱਤ ਬਾਂਹ ਤੁੜਾਉਣ ਨਾਲੋਂ ਬੈਟਰ ਹੈ ਵੀ ਹੁਣ ਇਹਨੇ ਜੋ ਕੁਛ ਹੈਗਾ ਉਹ ਤਾਂ ਲੈ ਹੀ ਤਾਂ ਲੈਣਾ ਹੀ ਹੈ। ਉਹ ਤੋਂ ਬਾਅਦ ਜਾ ਕੇ ਜੀ ਖਾਲੀ ਜਗ੍ਹਾ ਸੱਜੇ ਮੁੜੀ, ਅਬੋਹਰ ਰੋਡ ਨੂੰ ਜਾ ਕੇ ਸੱਜੇ ਮੁੜ ਗਿਆ, ਖਾਲੀ ਜਗ੍ਹਾ ਆਈ ਹੈ। ਉੱਥੇ ਉਤਰ ਕੇ ਜੀ ਉਹਨੇ ਮੇਰੇ ਕੋਲ ਸਾਰੇ ਪੈਸੇ ਖੋਹ ਲਏ। ਮੇਰੇ ਹੱਥ 'ਚ ਮੁੰਦਰੀ ਪਾਈ ਹੋਈ ਸੀ ਸੋਨੇ ਦੀ ਛੇ ਗ੍ਰਾਮ ਦੀ, ਉਹ ਮੁੰਦਰੀ ਉਹਨੇ ਲਾਹ ਲਈ ਅਤੇ ਲਾਹ ਕੇ ਮੈਨੂੰ ਕਹਿੰਦਾ ਮੈਂ ਤਾਂ ਮਾਰਨਾ ਹੈ ਤੈਨੂੰ। ਮੈਂ ਕਿਹਾ ਤੂੰ ਮੇਰੇ ਕੋਲ ਸਾਰਾ ਮਾਲ ਤਾਂ ਲੈ ਲਿਆ, ਹੁਣ ਮੈਨੂੰ ਤੂੰ ਜਾਣ ਦੇ। ਕਹਿੰਦਾ ਨਾ ਜੀ, ਮੈਂ ਤਾਂ ਮਾਰੇ ਬਗੈਰ ਨਹੀਂ ਜਾਣ ਦੇਣਾ। ਮੈਂ ਜੀ ਉਹਨੂੰ ਧੱਕਾ ਮਾਰਿਆ ਜ਼ੋਰ ਦੀ, ਧੱਕਾ ਮਾਰ ਕੇ ਮੈਂ ਪਰਾਂ ਹੋਣ ਲੱਗਾ, ਉਹ ਜੀ ਸਕੂਟਰ ਨੂੰ ਭੱਜਿਆ। ਕਹਿੰਦਾ ਮੇਰੇ ਇਹਦੇ 'ਚ ਹਥਿਆਰ ਆ, ਮੈਂ ਤੈਨੂੰ ਜਾਨੋਂ ਮਾਰ ਦੂੰਗਾ। ਮੈਂ ਜੀ ਰੁਕ ਗਿਆ। ਇੰਨੇ ਚਿਰ 'ਚ ਜੀ ਉਹ ਬੰਦੇ ਨੇ ਆਪਦਾ ਮੋਟਰਸਾਈਕਲ ਕੀਤਾ ਸਟਾਰਟ, ਮੇਰੀ ਛਾਤੀ 'ਚ ਦੋ ਤਿੰਨ ਉਹਨੇ ਜੀ ਮੁੱਕੇ ਮਾਰੇ ਅਤੇ ਮੋਟਰਸਾਈਕਲ ਸਟਾਰਟ ਕੀਤਾ ਅਤੇ ਫਰਾਰ ਹੋ ਗਿਆ।
ਕਿੰਨੇ ਕੁ ਪੈਸੇ ਲੈ ਗਏ ਸੀ?
ਪੈਸੇ ਮੇਰੇ ਕੋਲ ਜੀ ਕਿਰਾਇਆ ਸੀ ਇੱਕ ਤਾਂ ਤਰਾਸੀ ਸੌ ਰੁਪਈਏ ਦਾ ਕਿਰਾਇਆ ਸੀ ਅਤੇ ਛੇ ਸੱਤ ਹਜ਼ਾਰ ਰੁਪਏ ਮੇਰਾ ਆਪਦਾ ਸੀ।
ਹੂੰ। ਤੇ ਸੁਣੋ।
ਮੁੰਦਰੀ ਮੇਰੀ ਹੈਗੀ ਜੀ ਛੇ ਗ੍ਰਾਮ ਦੀ, ਅੰਦਾਜ਼ਾ ਚਾਲੀ ਕੁ ਹਜ਼ਾਰ ਦੀ ਮੁੰਦਰੀ ਸੀ ਜੀ, ਉਹ ਲੈ ਗਿਆ ਜੀ।
ਉਹ ਤੁਸੀਂ ਕਿਹੜੇ ਕੱਪੜੇ ਪਾਏ ਸੀਗੇ?
ਕੱਪੜੇ ਮੇਰੇ ਨੀਲੇ ਰੰਗ ਦੀ ਪੈਂਟ ਅਤੇ ਨੀਲੇ ਰੰਗ ਦੀ ਸ਼ਰਟ।
ਆਹ ਪੈਂਟ ਪਾਈ।
ਆਹ ਆਹ ਮੇਰੇ ਆਹ ਮੇਰੇ ਪੈਂਟ ਪਾਈ ਹੋਈ ਸੀ, ਇੱਕ ਮੈਂ ਕੱਟ ਲਿਆ।